ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਇੱਕ ਨਿਊਜ਼ ਬਹੁਤ ਵਾਇਰਲ ਹੋ ਰਹੀ ਹੈ। ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਲਈ ਪਹੁੰਚੀ ਔਰਤ ਸਰਬਜੀਤ। ਚਲੋ ਕੌਰ ਤੁਹਾਨੂੰ ਕੀ ਕਹਿਣਾ ਸੀ, ਸਰਬਜੀਤ ਪਹੁੰਚੀ ਪਾਕਿਸਤਾਨ ਵਿੱਚ ਜਾ ਕੇ ਉਹਨੇ ਉੱਥੋਂ ਦੇ ਇੱਕ ਬਾਸ਼ਿੰਦੇ ਨੂੰ ਆਪਣਾ ਦਿਲ ਦਿੱਤਾ ਜਾਂ ਪਹਿਲਾਂ ਦਿੱਤਾ ਹੋਊਗਾ ਪਤਾ ਨਹੀਂ। ਉਹ ਕਹਿੰਦੀ ਮੈਂ 9 ਸਾਲ ਤੋਂ ਇਹਨੂੰ ਬੜਾ ਪਿਆਰ ਕਰਦੀ ਸੀ ਤੇ ਉੱਥੇ ਜਾ ਕੇ ਉਹ ਨੂਰ ਜਹਾਂ ਨੂਰ ਹੁਸੈਨ ਬਣ ਗਈ ਤੇ ਉਹਨੇ ਆਪਣਾ ਧਰਮ ਵੀ ਛੱਡ ਦਿੱਤਾ ਤੇ ਉਹ ਨਿਕਾਹ ਕਬੂਲ ਕੀਤਾ ਉਹਨੇ। ਅਸਲ ਦੇ ਵਿੱਚ ਬੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ। ਇੱਕ ਮੈਂ ਬੜੀ ਹੈਰਾਨ ਹੈਰਾਨ ਹੈ ਇੱਕ ਗੱਲ ਤੋਂ ਵੀ ਉਹ ਜਿਹੜੀਆਂ Punjabi ਜਾਗਰਣ ਵਰਗੀਆਂ ਬੇਹੂਦਾ ਅਖਬਾਰਾਂ Punjab ਦੇ ਵਿੱਚ ਚੱਲ ਰਹੀਆਂ, ਜਦੋਂ ਕੋਈ ਚੰਗਾ ਕੰਮ ਕਰੇ ਤਾਂ ਨਾ ਤਾਂ ਉਹਦੇ ਨਾਲ ਸਿੰਘ ਲਿਖਦੇ ਆ ਤੇ ਨਾ ਕੌਰ ਲਿਖਦੇ ਆ, ਤੇ ਜਦੋਂ ਕੋਈ ਇੱਦਾਂ ਦਾ ਕੰਮ ਕਰ ਦਵੇ ਤੇ ਉਹਦੇ ਨਾਲ ਸਿੰਘ ਤੇ ਕੌਰ ਬੜਾ ਉਹਨਾਂ ਨੇ ਠੋਕ ਠੋਕ ਕੇ ਲਿਖਣਾ ਹੁੰਦਾ। ਜਦੋਂ ਵੀ ਕੋਈ ਚੰਗਾ ਕੰਮ ਕਰੇ ਉੱਥੇ ਫਿਰ ਉਹਨਾਂ ਨੂੰ ਸਿੱਖ ਨਜ਼ਰ ਨਹੀਂ ਆਉਂਦਾ। ਜਦੋਂ ਕੋਈ ਇੱਦਾਂ ਦਾ ਕੰਮ ਕਰ ਦਵੇ ਕੋਈ ਬਦਕਾਰ ਬੰਦਾ ਜਾਂ ਬਦਕਾਰ ਔਰਤ, ਉੱਥੇ ਫਿਰ ਕੌਰ ਤਾਂ ਸਿੰਘ ਬੜਾ ਘਰੋੜ ਘਰੋੜ ਕੇ ਉਹ ਲਿਖਦੇ ਆ ਜੀ, sarbjit kaur ਬਣੀ ਨੂਰ ਹੁਸੈਨ, ਆਪਣਾ ਧਰਮ ਛੱਡ ਗਈ। ਉਹਦੀ ਬਈ ਮੌਜ ਹੈ। ਦੇਖੋ, ਉਹ ਕਹਿੰਦੀ ਵੀ ਮੈਂ 9 ਸਾਲ ਤੋਂ ਉਸ ਬੰਦੇ ਨੂੰ ਜਾਣਦੀ ਸੀ ਤੇ ਮੈਂ ਉਹਨੂੰ ਪਿਆਰ ਕਰਦੀ ਸੀ, ਤੇ ਚਲੋ ਜੇ ਤੂੰ ਪਿਆਰ ਕਰਦੀ ਸੀ ਤੇ ਬੰਦੇ ਦੀ ਧੀ ਬਣ ਕੇ ਚੱਸ ਸਵਾਦ ਨਾਲ ਜਾਂਦੀ। ਇਹ ਬਹਾਨੇ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਗਈ ਹੈ ਤੂੰ, ਕਿਹੜੀਆਂ ਉੱਥੇ ਜਾ ਕੇ ਤੂੰ ਕਰਤੂਤ ਕਰਦੀ ਫਿਰਦੀ ਹੈ? ਇਹ ਕੰਮ ਗਲਤ ਹੈ। ਉੱਥੇ ਜਾਂ ਤਾਂ ਤੂੰ ਠੋਕ ਵਜਾ ਕੇ ਕਹਿੰਦੀ ਮੈਂ ਉਹਨੂੰ ਪਿਆਰ ਕਰਦੀ ਹਾਂ ਤੇ ਮੈਂ ਉਹਦੇ ਨਾਲ ਜਾ ਕੇ ਆਪਣਾ ਨਿਕਾਹ ਪੜ੍ਹਾਉਣਾ ਤੇ ਮੈਂ ਆਪਣਾ ਧਰਮ ਛੱਡ ਦੇਣਾ, ਤੇਰੀ ਮਰਜ਼ੀ। ਕੋਈ ਵੀ ਧਰਮ ਦੁਨੀਆ ਦਾ ਕਿਸੇ ਨੂੰ ਧੱਕੇ ਦੇ ਨਾਲ ਪਹਿਨਾਇਆ ਨਹੀਂ ਜਾ ਸਕਦਾ, ਉਹਦੀ ਆਪਣੀ ਮਰਜ਼ੀ ਹੁੰਦੀ ਹੈ। ਉਹ ਇਸਲਾਮ 'ਚ ਜਾਣਾ, ਸਿੱਖ ਧਰਮ 'ਚ ਜਾਣਾ, ਉਹਨੇ ਹਿੰਦੂ ਬਣਨਾ, ਉਹਨੇ ਈਸਾਈ ਬਣਨਾ, ਉਹਦੀ ਮਰਜ਼ੀ। ਧਰਮ ਤਾਂ ਇੱਕ ਚੋਲਾ ਹੈ, ਇੱਕ ਲਾਹ ਲਿਆ ਤੇ ਦੂਜਾ ਪਾ ਲਿਆ। ਗੱਲ ਤਾਂ ਮਨ ਨੂੰ ਬਦਲਣ ਦੀ ਹੈ ਵੀ ਮਨ ਸਾਡਾ ਕਿੱਥੇ ਖੁਸ਼ ਹੈ। ਅਸਲ ਦੇ ਵਿੱਚ ਇਹ ਕਾਮ ਦੀ ਭੁੱਖ ਹੁੰਦੀ ਹੈ। ਉਹਨੂੰ ਪੂਰੇ Punjab ਦੇ ਵਿੱਚ ਕੋਈ ਨਹੀਂ ਲੱਭਿਆ ਹੋਣਾ ਚੱਸਵਾਦ ਦਾ ਬੰਦਾ ਜਿਹੜਾ ਉਹਦੀ ਸੰਤੁਸ਼ਟੀ ਕਰਾ ਸਕਦਾ ਹੋਊਗਾ ਵਿਚਾਰਾ, ਉਹਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਮਿਲ ਗਿਆ। ਚਲੋ ਅਸਲ ਦੇ ਵਿੱਚ ਹੁਣ ਜੇ ਵੇਖੀਏ ਵੀ ਪਿਆਰ ਮੁਹੱਬਤ, ਮੈਨੂੰ ਤਾਂ ਲੱਗਦਾ ਨਹੀਂ ਕੋਈ ਪਿਆਰ ਮੁਹੱਬਤ ਵਾਲੀ ਗੱਲ ਹੈ। ਇਹ ਚੰਦ ਦਿਨ ਚੱਲਣ ਵਾਲੀਆਂ ਗੱਲਾਂ ਹੁੰਦੀਆਂ ਨੇ, ਥੋੜ੍ਹੇ ਕੁ ਦਿਨ ਹੀ ਚੱਲਦੀਆਂ ਹੁੰਦੀਆਂ, ਉਹ ਤੋਂ ਬਾਅਦ ਸਭ ਢਹਿ ਢੇਰੀ ਹੋ ਜਾਂਦਾ। ਠੀਕ ਹੈ ਜੀ, ਇਹ ਚੰਦ ਕੁ ਦਿਨ ਹੀ ਕੰਮ ਚੱਲਣਾ, ਉਹ ਤੋਂ ਬਾਅਦ ਸਭ ਖਤਮ। ਸੋ ਇਹ ਇੱਦਾਂ ਦੀਆਂ ਕਰਤੂਤਾਂ ਪਹਿਲੀ ਗੱਲ ਤੇ ਕਰਨੀਆਂ ਨਹੀਂ ਚਾਹੀਦੀਆਂ। ਜੇ ਤੁਸੀਂ ਕਰਦੇ ਹੋ ਤੇ ਠੋਕ ਵਜਾ ਕੇ ਕਰੋ, ਇੱਦਾਂ ਝੂਠ ਬੋਲ ਕੇ ਤੇ ਆਪਣੀਆਂ ਕਰਤੂਤਾਂ ਕਰਨੀਆਂ ਚੰਗੀ ਗੱਲ ਨਹੀਂ। ਥੂ ਥੂ ਆਪਣੀ ਵੀ ਕਰਵਾ ਰਹੀ ਆ, ਉਹ ਤੋਂ ਬਾਅਦ ਥੂ ਥੂ ਆਪਣੀ ਕੌਮ ਦੀ ਵੀ ਕਰਵਾ ਰਹੀਆਂ, ਲੋਕ ਉਂਗਲਾਂ ਚੁੱਕ ਰਹੇ ਆ, ਉਹ ਬਹੁਤ ਗਲਤ ਕੰਮ ਹੋਇਆ। ਸੋ ਇਦਾਂ ਦੇ ਬਦਕਾਰ ਲੋਕ ਪੂਰੇ ਵਰਲਡ ਵਿੱਚ ਬੈਠੇ ਹੋਏ ਆ। ਸੋ ਕਿਸੇ ਇੱਕ ਕੌਮ ਦੇ ਵਿੱਚ ਨਹੀਂ ਬੈਠੇ ਹੋਏ ਤੇ ਨਾ ਹੀ ਕਿਸੇ ਇੱਕ ਕੌਮ ਦੀ ਆਪਾਂ ਗੱਲ ਕਰਦੇ ਆ, ਇਹ ਪੂਰੇ ਵਰਲਡ ਵਿੱਚ ਬੈਠੇ ਹੋਏ। ਜੇ ਤੁਸੀਂ ਕੁਝ ਕਰਨਾ, ਠੋਕ ਵਜਾ ਕੇ ਕਰੋ, ਨਹੀਂ ਕਰਨਾ ਤੇ ਇਦਾਂ ਬਦਕਾਰ ਬਣ ਕੇ ਨਾ ਕਰੋ, ਇਦਾਂ ਦੀਆਂ ਹਰਕਤਾਂ ਨਾ ਕਰੋ। ਇਹ ਬੜੀ ਗਲਤ ਹਰਕਤ ਮੈਨੂੰ ਲੱਗੀ। ਬਾਕੀ ਉਹਦੀ ਮੌਜ ਹੈ, ਉਹ ਇਸਲਾਮ 'ਚ ਚਲ ਗਈ ਹੈ, ਕੋਈ ਗੱਲ ਨਹੀਂ, ਇਸਲਾਮ ਧਰਮ ਕੋਈ ਮਾੜਾ ਨਹੀਂ ਹੈਗਾ, ਉਹਦੀ ਆਪਣੀ ਮੌਜ ਹੈ। ਪਰ ਜਿੱਥੇ ਤੁਸੀਂ ਹੈਗੇ ਹੋ, ਤੁਹਾਨੂੰ ਉਹਦੇ ਵਿੱਚ ਯਕੀਨ ਹੋਣਾ ਚਾਹੀਦਾ। ਜੇ ਤੁਹਾਨੂੰ ਉਹ 'ਚ ਯਕੀਨ ਨਹੀਂ, ਜਿੰਨੇ ਮਰਜ਼ੀ ਆਪਣੇ ਖਸਮ ਬਦਲ ਲਓ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ। ਹੁਣ ਬਹੁਤ ਸਾਰੇ ਲੋਕ ਸਿੱਖ ਧਰਮ ਵਿੱਚੋਂ ਨਿਕਲ ਕੇ ਈਸਾਈ ਬਣਦੇ ਜਾ ਰਹੇ, ਕੀ ਫਰਕ ਉਹਦਾ ਪੈਣਾ? ਕੱਖ ਵੀ ਨਹੀਂ। ਇਹ ਤਾਂ ਸਿਰਫ ਖਸਮ ਬਦਲਣ ਵਾਲੀ ਗੱਲ ਹੈ ਤੇ ਖਸਮ ਬਦਲਿਆਂ ਨੀਤ ਨਹੀਂ ਬਦਲਦੀ ਹੁੰਦੀ। ਗੱਲ ਨੀਤ ਬਦਲਦੀ ਹੈ, ਖਸਮ ਬਦਲਦੀ ਨਹੀਂ ਹੈਗੀ। ਸੋ ਇਹੋ ਜਿਹੀਆਂ ਔਰਤਾਂ ਦੇ ਕਰਕੇ ਕੌਮ ਦੇ ਉੱਤੇ ਉਂਗਲੀ ਚੁੱਕਣੀ, ਮੈਂ ਇਸ ਚੀਜ਼ ਨੂੰ ਸਹੀ ਨਹੀਂ ਮੰਨਦਾ, ਗਲਤ ਮੰਨਦਾ। ਉਹਦੀ ਮਰਜ਼ੀ ਹੈ, ਉਹ ਸਰਬਜੀਤ ਨਹੀਂ ਰਹਿਣਾ ਚਾਹੁੰਦੀ, ਨਾ ਰਵੇ। ਉਹ ਨੂਰ ਹੁਸੈਨ ਬਣ ਕੇ ਖੁਸ਼ ਰਹਿਣਾ ਚਾਹੁੰਦੀ, ਰਵੇ। ਐਵੇਂ ਇੰਨਾ ਸ਼ੋਰ ਸਿਆਪਾ ਕਰਨ ਦੀ ਜ਼ਰੂਰਤ ਨਹੀਂ, ਦਫਾ ਹੋਵੇ, ਇਹੋ ਜਿਹੀਆਂ ਸੌ ਆਈਆਂ ਸੋ ਗਈਆਂ। ਸੋ ਮੈਨੂੰ ਨਹੀਂ ਚੰਗਾ ਲੱਗਾ ਸੋਸ਼ਲ ਮੀਡੀਆ ਤੇ ਜਿਹੜੀ ਬਕਵਾਸ ਬਾਣੀ ਮਾਰੀ ਜਾ ਰਹੀ, ਇਸ ਲਈ ਮੈਂ ਵੀਡੀਓ ਬਣਾਉਣੀ ਜ਼ਰੂਰੀ ਸਮਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।